ਅਠਾਈ ਜਨਵਰੀ ਸ਼ਾਮ ਤੱਕ ਦੀਆਂ ਚਾਰ ਵੱਡੀਆਂ ਖਬਰਾਂ ਨੇ। ਪਹਿਲੀ ਖਬਰ ਹੈ ਕਿ SKM ਤੇ ਸ਼ੰਭੂ ਖਨੌਰੀ ਲੜਾਈ ਲੜ ਰਹੀਆਂ ਜਥੇਬੰਦੀਆਂ ਦੇ ਵਿਚਾਲੇ ਏਕਤਾ ਦੇ ਲਈ, ਏਕੇ ਦੇ ਲਈ ਫਿਰ ਮੀਟਿੰਗ ਹੋਣ ਜਾ ਰਹੀ ਹੈ ਔਰ ਇਹ ਮੀਟਿੰਗ ਬਾਰਾਂ ਫਰਵਰੀ ਨੂੰ ਹੋਣੀ ਦੱਸੀ ਜਾ ਰਹੀ ਹੈ। ਇਹ ਮੀਟਿੰਗ ਕਿੱਥੇ ਹੋਏਗੀ, ਕਿਵੇਂ ਹੋਏਗੀ ਔਰ ਕੀ ਇਹਦੇ ਚ ਨਿਕਲੇਗਾ, ਪੂਰੀ ਗੱਲ ਆਪਾਂ ਅੱਗੇ ਤੁਹਾਨੂੰ ਦੱਸਦੇ ਹਾਂ। ਦੂਜੀ ਵੱਡੀ ਖਬਰ ਹੈ ਕਿ ਪੰਜਾਬੀ ਗਾਇਕ ਮਨਕੀਰਤ ਔਲਖ ਨੇ ਬੀਜੇਪੀ ਦੇ ਲਈ ਪ੍ਰਚਾਰ ਕੀਤਾ ਦਿੱਲੀ ਦੇ ਵਿੱਚ। ਕਿੱਥੇ ਕੀਤਾ, ਕਿਵੇਂ ਕੀਤਾ ਤੇ ਕਿਉਂ ਕੀਤਾ, ਇਹਦੀ ਗੱਲ ਆਪਾਂ ਅੱਗੇ ਕਰਦੇ ਹਾਂ। ਤੀਜੀ ਵੱਡੀ ਖਬਰ ਹੈ ਕਿ ਪੰਜਾਬ ਦੇ ਵਿੱਚ ਅੱਜ ਪੰਜਾਬ ਸਰਕਾਰ ਦੇ ਅਧਿਕਾਰੀਆਂ ਨੇ ਵਧੀਕ ਡਿਪਟੀ ਕਮਿਸ਼ਨਰ ਨਾਲ ਮੀਟਿੰਗ ਕੀਤੀ ਹੈ, ਜਿਹਦੇ ਵਿੱਚ ਇਹ ਹੁਕਮ ਦੁਹਰਾਏ ਗਏ ਨੇ ਕਿ ਜੇਕਰ ਕੋਈ ਅਧਿਕਾਰੀ ਜਾਂ ਕਰਮਚਾਰੀ ਜਾਂ ਸਰਕਾਰੀ ਮੁਲਾਜ਼ਮ ਜਿਹੜਾ ਸੇਵਾਵਾਂ ਕਾਨੂੰਨ ਹੈ ਉਹਦੇ ਤਹਿਤ ਜਿਹੜਾ ਨਿਯਤ ਸਮਾਂ ਹੈ ਲੋਕਾਂ ਦੇ ਕੰਮ ਕਰਨ ਦਾ, ਜਨਤਾ ਦੇ ਕੰਮ ਕਰਨ ਦਾ, ਜੇ ਓਨੇ ਟਾਈਮ ਦੇ ਵਿੱਚ ਕੰਮ ਕੋਈ ਅਧਿਕਾਰੀ, ਕਰਮਚਾਰੀ, ਮੁਲਾਜ਼ਮ ਨਹੀਂ ਕਰਦਾ, ਲੇਟ ਕਰਦਾ ਹੈ, ਤਾਂ ਫਿਰ ਉਹਨੂੰ ਪੰਜ ਹਜ਼ਾਰ ਰੁਪਈਆ ਜੁਰਮਾਨਾ ਲੱਗ ਸਕਦਾ ਹੈ। ਤੇ ਇਹਦੇ ਉੱਪਰ ਵੀ ਪੂਰੀ ਜਾਣਕਾਰੀ ਆਪਾਂ ਅੱਗੇ ਕਰਦੇ ਹਾਂ। ਪਹਿਲੀ ਖਬਰ ਤੋਂ ਗੱਲ ਸ਼ੁਰੂ ਕਰੀਏ। ਬਾਰਾਂ ਫਰਵਰੀ ਨੂੰ ਚੰਡੀਗੜ੍ਹ ਦੇ ਵਿੱਚ ਫੇਰ ਏਕੇ ਦੀ ਮੀਟਿੰਗ ਹੋਏਗੀ। ਦੇਖੋ ਜੀ, SKM ਭਾਰਤ ਤੇ ਸ਼ੰਭੂ ਮੋਰਚਾ ਜਿਹੜਾ ਜਿਹੜਾ ਕਿਸਾਨ ਮਜ਼ਦੂਰ ਮੋਰਚਾ ਹੈ ਔਰ ਜਿਹੜਾ ਦੂਜੇ ਪਾਸੇ SKM ਗੈਰ ਸਿਆਸੀ ਹੈ, ਇਹਨਾਂ ਤਿੰਨਾਂ ਦੇ ਵਿਚਾਲੇ ਏਕਤਾ ਦੇ ਲਈ ਪਹਿਲਾਂ ਵੀ ਮੀਟਿੰਗਾਂ ਹੋ ਚੁੱਕੀਆਂ ਨੇ। ਦੋ ਮੀਟਿੰਗਾਂ ਅੱਗੜ ਪਿੱਛੜ ਤੇਰਾਂ ਨੂੰ ਤੇ ਅਠਾਰਾਂ ਜਨਵਰੀ ਨੂੰ ਲਗਾਤਾਰ ਪਾਤੜਾਂ ਦੇ ਵਿੱਚ ਹੋਈਆਂ ਨੇ, ਪਰ ਉਹਨਾਂ ਮੀਟਿੰਗਾਂ 'ਚ ਕੋਈ ਖਾਸ ਕੁਝ ਨਿਕਲਿਆ ਨਹੀਂ। ਉੱਥੇ ਵਿਚਾਰਾਂ ਹੋਈਆਂ, ਬਸ ਵਿਚਾਰਾਂ ਹੋ ਕੇ ਇੱਕ ਦੋ ਸੱਦੇ ਸਾਂਝੇ ਕਰ ਲਏ ਗਏ ਤੇ ਬਸ ਆਪੋ ਆਪਣੇ ਘਰਾਂ ਨੂੰ ਚਲੇ ਗਏ। ਤਾਂ ਹੁਣ ਫਿਰ ਦੱਸਿਆ ਜਾ ਰਿਹਾ, ਇੱਕ ਖਬਰ ਨਿਕਲ ਕੇ ਆ ਰਹੀ ਹੈ ਕਿ ਬਾਰਾਂ ਫਰਵਰੀ ਨੂੰ ਫਿਰ ਏਕਤਾ ਦੇ ਲਈ ਮੀਟਿੰਗ ਕੀਤੀ ਜਾਵੇਗੀ। ਜਦੋਂ ਪਹਿਲਾਂ SKM ਭਾਰਤ ਨੇ ਇੱਕ ਟੋਹਾਣਾ ਦੇ ਵਿੱਚ ਮਹਾਪੰਚਾਇਤ ਕੀਤੀ ਹਰਿਆਣੇ, ਤੇ ਦੂਜੇ ਪਾਸੇ ਫਿਰ ਮੋਗੇ 'ਚ ਕੀਤੀ ਮਹਾਪੰਚਾਇਤ। ਉਸ ਵਕਤ ਮੋਗੇ ਦੀ ਮਹਾਪੰਚਾਇਤ 'ਚ ਇੱਕ ਮਤਾ ਪਾਸ ਕੀਤਾ ਸੀ ਬਹੁਤ ਵੱਡੇ ਲੋਕਾਂ ਦੇ ਇਕੱਠ ਦੇ ਵਿੱਚ ਵੀ ਅਸੀਂ ਸ਼ੰਭੂ ਤੇ ਖਨੌਰੀ ਮੋਰਚੇ ਦੇ ਨਾਲ ਏਕਤਾ ਕਰਨ ਦੇ ਲਈ ਖੁਦ ਜਾਵਾਂਗੇ, ਤੇ SKM ਵਾਲੇ ਖੁਦ ਗਏ ਵੀ। ਉਸ ਤੋਂ ਬਾਅਦ ਮੀਟਿੰਗਾਂ ਹੋਈਆਂ, ਏਕਤਾ ਸਿਰੇ ਨਹੀਂ ਚੜ੍ਹੀ। ਹੁਣ ਇੱਕ ਮਹਾਪੰਚਾਇਤ ਅਜਨਾਲਾ ਦੇ ਵਿੱਚ ਕੀਤੀ, ਜਿਹੜਾ ਕਿਸਾਨ ਮਜ਼ਦੂਰ ਮੋਰਚਾ ਜਿਹੜਾ ਖਨੌਰੀ ਤੇ ਸ਼ੰਭੂ ਤੇ ਲੜਾਈ ਲੜ ਰਿਹਾ ਉਹਨਾਂ ਨੇ, ਉਹਦੇ 'ਚ ਫਿਰ ਉਹਨਾਂ ਨੇ ਵੀ ਮਤਾ ਪਾਇਆ ਕਿ ਅਸੀਂ ਏਕਤਾ ਦੇ ਲਈ ਕੋਸ਼ਿਸ਼ ਕਰਾਂਗੇ, ਏਕਤਾ ਦੇ ਲਈ ਯਤਨ ਅਸੀਂ ਹੋਰ ਤੇਜ਼ ਕਰਾਂਗੇ। ਤਾਂ ਫਿਰ ਇਹਦੇ ਵਿੱਚੋਂ ਹੀ ਬਾਰਾਂ ਫਰਵਰੀ ਨੂੰ ਚੰਡੀਗੜ੍ਹ ਦੇ ਵਿੱਚ ਏਕਤਾ ਦੇ ਲਈ ਵਿਚਾਰ ਕਰਨ ਲਈ ਮੀਟਿੰਗ ਜਿਹੜੀ ਆ ਉਹ ਰੱਖੀ ਗਈ ਹੈ। ਹੁਣ ਉਹਦੇ ਚੋਂ ਨਿਕਲਦਾ ਕੀ ਹੈ, ਇਹਦੇ ਤੇ ਜੋਗਿੰਦਰ ਸਿੰਘ ਉਗਰਾਹਾਂ ਦਾ ਵੀ ਬਿਆਨ ਆ ਗਿਆ, ਇਹਦੇ ਤੇ ਕਾਕਾ ਸਿੰਘ ਕੋਟਲਾ ਜਿਹੜੇ ਕਿ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ ਜਥੇਬੰਦੀ ਦੇ ਸੀਨੀਅਰ ਆਗੂ ਹੈ, ਉਹਨਾਂ ਦਾ ਵੀ ਬਿਆਨ ਆ ਗਿਆ। ਉਹ ਦੋਨੋਂ ਕਹਿੰਦੇ ਨੇ ਉਗਰਾਹਾਂ ਸਾਹਿਬ ਕਹਿੰਦੇ ਕਿ ਪਹਿਲਾਂ ਕੋਸ਼ਿਸ਼ ਹੋਈ ਹੈ, ਪਰ ਪੇਚ ਇੱਥੇ ਅੜਦਾ ਕਿ ਜਿਹੜੇ ਸ਼ੰਭੂ ਖਨੌਰੀ ਲੜਾਈ ਲੜ ਰਹੇ ਨੇ, ਉਹ ਜਿਹੜਾ ਨਵਾਂ ਖੇਤੀ ਕਾਨੂੰਨਾਂ ਦਾ ਖਰੜਾ ਆ ਉਹਨੂੰ ਪਹਿਲੇ ਨੰਬਰ ਦੀ ਮੰਗ ਮੰਨਣ ਨੂੰ ਤਿਆਰ ਨਹੀਂ। ਪਰ ਉਹ ਕਹਿੰਦੇ ਅਸੀਂ ਮੰਨਦੇ ਹਾਂ ਕਿ ਬਾਕੀ ਜਿਹੜੀਆਂ ਮੰਗਾਂ ਨੇ ਤੇਰਾਂ ਚੌਦਾਂ ਸਾਡੀਆਂ, ਉਹ ਠੀਕ ਨੇ, ਅਸੀਂ ਉਹਨਾਂ ਤੇ ਖੜੇ ਹਾਂ। ਪਰ ਹੁਣ ਜਦੋਂ ਤਿੰਨ ਪਹਿਲਾਂ ਵਾਲੇ ਖੇਤੀ ਕਾਨੂੰਨਾਂ ਵਰਗਾ ਖਰੜਾ ਫੇਰ ਭੇਜਿਆ ਗਿਆ ਸੂਬਿਆਂ ਨੂੰ, ਤਾਂ ਉਹ ਸਭ ਤੋਂ ਵੱਡਾ ਤੇ ਪਹਿਲੇ ਨੰਬਰ ਦਾ ਮੁੱਦਾ ਬਣਦਾ ਹੈ, ਉਹਦੇ ਤੇ ਪਹਿਲੇ ਨੰਬਰ ਤੇ ਉਹਨੂੰ ਰੱਖਣਾ ਚਾਹੀਦਾ ਹੈ। ਤੇ ਉਹ ਕਹਿੰਦੇ ਵੀ ਉਦੋਂ ਪਾਤੜਾਂ ਵਾਲੀਆਂ ਮੀਟਿੰਗਾਂ 'ਚ ਸਹਿਮਤੀ ਨਹੀਂ ਬਣੀ। ਜੇਕਰ ਉਗਰਾਹਾਂ ਸਾਹਿਬ ਨੇ ਕਿਹਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਸ਼ੰਭੂ ਖਨੌਰੀ ਵਾਲੀਆਂ ਜਥੇਬੰਦੀਆਂ ਜਿਹੜੀਆਂ ਨੇ ਉਹ ਇਹਦੇ ਉੱਪਰ ਕੋਈ ਨਵੀਂ ਸਮਝ ਲੈ ਕੇ ਆਉਂਦੀਆਂ ਨੇ, ਤਾਂ ਫਿਰ ਮੀਟਿੰਗ ਵੀ ਹੋ ਸਕਦੀ ਹੈ, ਫਿਰ ਕੰਮ ਅੱਗੇ ਵੱਧ ਸਕਦਾ ਹੈ। ਉਧਰ ਕਾਕਾ ਸਿੰਘ ਕੋਟੜਾ ਨੇ ਵੀ ਚੈਨਲਾਂ ਦੇ ਉੱਪਰ ਗੱਲ ਕਰਦਿਆਂ ਇਹ ਕਿਹਾ ਕਿ ਦੇਖੋ ਯਤਨ ਹੋਏ ਨੇ ਪਹਿਲਾਂ, ਅਸੀਂ ਫਿਰ ਯਤਨ ਕਰਾਂਗੇ, ਦੇਖਦੇ ਹਾਂ ਕਿੱਥੇ ਕੁ ਜਾ ਕੇ ਸਹਿਮਤੀ ਬਣਦੀ ਹੈ। ਦੇਖੋ ਜੇ ਤਾਂ ਦੋਨਾਂ ਧਿਰਾਂ ਦੀ ਏਕਤਾ ਦੇ ਲਈ ਇੱਛਾ ਹੈ ਫਿਰ ਤਾਂ ਬਣ ਜੂ ਸਹਿਮਤੀ, ਤੇ ਜੇ ਇੱਛਾ ਨਹੀਂ ਗੀ, ਐਵੇਂ ਲੋਕ ਵਿਖਾਵਾ ਹੈ, ਫੇਰ ਨਹੀਂ ਬਣਨੀ ਸਹਿਮਤੀ। ਅੰਦਰ ਕੀ ਹੈ ਗੱਲ ਇੱਥੋਂ ਤੈਅ ਹੁੰਦੀ ਹੈ। ਜੇਕਰ ਕਿਸੇ ਵਿਅਕਤੀ ਨੇ ਧਾਰਿਆ ਹੋਵੇ ਕਿ ਮੈਂ ਇਹਦੇ ਨਾਲ ਮਿਲਣਾ, ਵਰਤਣਾ, ਵਿਚਰਨਾ, ਫਿਰ ਵਿਅਕਤੀ ਸਾਰੀਆਂ ਗੱਲਾਂ ਭੁੱਲ ਭੁਲਾ ਜਾਂਦਾ ਹੈ। ਤੇ ਜਦੋਂ ਕਿਸੇ ਵਿਅਕਤੀ ਨੇ ਧਾਰਿਆ ਹੋਵੇ ਕਿ ਮੈਂ ਇਸ ਬੰਦੇ ਦੇ ਨਾਲ ਵਰਤਣਾ ਵਿਚਰਨਾ ਨਹੀਂ, ਫਿਰ ਬੰਦਾ ਭੁੱਲਦਾ ਨਹੀਂ ਹੁੰਦਾ, ਫਿਰ ਨਿੱਕੀ ਨਿੱਕੀ ਗੱਲ ਦੇ ਮੁੱਦੇ ਬਣਾਉਂਦਾ, ਫਿਰ ਨਿੱਕੀ ਨਿੱਕੀ ਗੱਲ ਦੇ ਇਸ਼ੂ ਬਣਦੇ ਨੇ। ਖੈਰ ਜਥੇਬੰਦੀਆਂ ਦੇ ਵਿੱਚ ਮਾਮਲਾ ਇੰਨਾ ਕੁ ਨਹੀਂਗਾ, ਜਥੇਬੰਦੀਆਂ 'ਚ ਵਿਚਾਰਧਾਰਕ ਨੁਕਤੇ ਨੇ, ਨੀਤੀ ਪਾਲਿਸੀ ਦਾ, ਲੜਨ ਦੇ ਅਸੂਲਾਂ ਦਾ ਸਵਾਲ ਹੈ, ਤਾਂ ਹਰ ਇੱਕ ਨੂੰ ਆਪੋ ਆਪਣੇ ਵੱਧ ਠੀਕ ਲੱਗਦੇ ਨੇ। ਇਹ ਜਥੇਬੰਦੀਆਂ ਦੀ ਜਮਹੂਰੀਅਤ ਹੈ ਕਿ ਉਹਨਾਂ ਕਿੱਥੋਂ ਤੱਕ ਇਕੱਠੇ ਹੋ ਕੇ ਚੱਲਣਾ ਹੈ ਤੇ ਕਿਹੜੇ ਨੁਕਤਿਆਂ ਦੇ ਉੱਪਰ ਨਹੀਂ ਚੱਲਣਾ। ਸੋ ਅੱਜ ਦੀ ਸਥਿਤੀ ਦੇ ਤੱਕ ਏਕਤਾ ਦਾ ਪ੍ਰੋਸੈਸ ਜਿਹੜਾ ਉਹ ਕਿੱਥੋਂ ਤੱਕ ਪਹੁੰਚਿਆ ਉਹ ਤੁਹਾਨੂੰ ਦੱਸਿਆ। ਵੈਸੇ ਪੰਜਾਬ ਦੇ ਲੋਕਾਂ ਦੀ ਮੰਗ ਹੈ ਕਿ ਜਥੇਬੰਦੀਆਂ ਨੂੰ ਏਕਤਾ ਕਰਨੀ ਚਾਹੀਦੀ ਹੈ। ਪੰਜਾਬ ਦੀ ਜਨਤਾ ਚਾਹੁੰਦੀ ਹੈ, ਕਿਸਾਨ ਚਾਹੁੰਦੇ ਨੇ ਕਿ ਜੇਕਰ ਜਥੇਬੰਦੀਆਂ ਨਾਅਰਾ ਦਿੰਦੀਆਂ ਨੇ ਇਕੱਲੇ ਇਕੱਲੇ ਮਾਰ ਨਾ ਖਾਓ, ਇਕੱਠੇ ਹੋ ਕੇ ਅੱਗੇ ਆਓ, ਤਾਂ ਫਿਰ ਜਥੇਬੰਦੀਆਂ ਇਕੱਠੀਆਂ ਕਿਉਂ ਨਹੀਂ ਹੁੰਦੀਆਂ? ਫਿਰ ਇਹ ਇਕੱਲੀਆਂ ਇਕੱਲੀਆਂ ਮਾਰ ਕਿਉਂ ਖਾ ਰਹੀਆਂ? ਇੰਨੀ ਵੱਡੀ ਤਾਕਤ ਹੈ ਕੇਂਦਰ ਸਰਕਾਰ, ਉਹਨੂੰ ਝੁਕਾਉਣ ਦੇ ਲਈ ਇਕੱਲਿਆਂ ਕੋਸ਼ਿਸ਼ ਕਰਨ ਲੱਗ ਪੈਣਾ, ਇਹ ਇੱਕ ਆਦਰਸ਼ਵਾਦੀ ਝੂਠਾ ਖਿਆਲ ਹੈ, ਇਹ ਕੁਝ ਲੋਕ ਕਹਿ ਰਹੇ ਨੇ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਦੇ ਹਾਂ ਇਹ ਏਕਤਾ ਦਾ ਪ੍ਰੋਸੈਸ ਜਿਹੜਾ ਇਹ ਕਿੱਧਰ ਨੂੰ ਤੁਰਦਾ, ਕਿੰਨਾ ਸਿਰੇ ਚੜ੍ਹਦਾ, ਕਿੰਨਾ ਨਹੀਂ ਚੜ੍ਹਦਾ। ਅਗਲੀ ਵੱਡੀ ਖਬਰ ਹੈ ਮਨਕੀਰਤ ਔਲਖ, ਪੰਜਾਬੀ ਗਾਇਕ, ਉਹ ਬੀਜੇਪੀ ਦੇ ਹੱਕ ਦੇ ਵਿੱਚ ਦਿੱਲੀ 'ਚ ਪ੍ਰਚਾਰ ਕਰ ਰਿਹਾ ਹੈ।
ਬੀਜੇਪੀ, ਕਿਉਂਕਿ ਦਿੱਲੀ ਦੇ ਵਿੱਚ ਚੋਣਾਂ ਨੇ, ਆਮ ਆਦਮੀ ਪਾਰਟੀ ਵੀ ਜ਼ੋਰ ਲਾ ਰਹੀ ਹੈ, ਬੀਜੇਪੀ ਵੀ ਲਾ ਰਹੀ ਹੈ, ਕਾਂਗਰਸ ਵੀ ਲਾ ਰਹੀ ਹੈ, ਤੇ ਮਨਕੀਰਤ ਔਲਖ ਜਿਹੜਾ ਪੰਜਾਬੀ ਗਾਇਕ ਹੈ, ਉਹ ਬੀਜੇਪੀ ਦਾ ਜਿਹੜਾ ਰਜੌਰੀ ਗਾਰਡਨ ਤੋਂ ਉਮੀਦਵਾਰ ਹੈ ਮਨਜਿੰਦਰ ਸਿੰਘ ਸਿਰਸਾ, ਉਹਦੇ ਹੱਕ ਤੇ ਪੱਖ ਦੇ ਵਿੱਚ ਪ੍ਰਚਾਰ ਕਰਨ ਦੇ ਲਈ ਉੱਥੇ ਗਿਆ ਮਨਕੀਰਤ ਔਲਖ। ਔਰ ਉਹਦੇ ਨਾਲ ਖੜ ਕੇ ਬੀਜੇਪੀ ਦੇ ਉਮੀਦਵਾਰ ਦੇ ਮਨਕੀਰਤ ਔਲਖ ਇਹ ਕਹਿ ਰਿਹਾ ਸੀਗਾ ਕਿ ਇਹਨੂੰ ਵੋਟ ਪਾਉਣੀ ਹੈ, ਡਟ ਕੇ ਪਾਉਣੀ ਹੈ, ਔਰ ਜਿਹੜੀ ਵੋਟਾਂ ਵਾਲੀ ਮਸ਼ੀਨ ਹੈ ਉਹਦਾ ਬਟਨ ਇੰਨਾ ਦਬਾਓ ਕਿ ਉਹ ਟੀ ਟੀ ਕਰਨ ਲੱਗ ਜੇ। ਖੈਰ ਮਨਕੀਰਤ ਔਲਖ ਸਾਹਿਬ ਟੀ ਟੀ ਤੋਂ ਪਹਿਲਾਂ ਹੀ ਕਰਦਾ ਹੁੰਦਾ, ਹੋਰ ਵੱਧ ਕੀ ਕਰ ਲੂਗਾ? ਜੇ ਤੁਹਾਡੇ ਆਖੇ ਲੱਗ ਕੇ ਕਿਸੇ ਨੇ ਜ਼ਿਆਦਾ ਦਬਾਤਾ ਤੇ ਖਰਾਬ ਭਾਵੇਂ ਹੋ ਜੇ, ਵੱਧ ਵੋਟਾਂ ਨਹੀਂ ਪੈਣਗੀਆਂ। ਇੱਕ ਮਸ਼ੀਨ ਦਾ ਬਟਨ ਇੱਕ ਵਾਰੀ ਨੱਪਿਆ ਜਾਂ ਜ਼ੋਰ ਨਾਲ ਨੱਪਿਆ ਜਾਂ ਘੱਟ ਜ਼ੋਰ ਨਾਲ ਨੱਪਿਆ, ਵੋਟ ਉਹਨੇ ਇੱਕ ਹੀ ਪਾਉਣੀ ਮਨਕੀਰਤ ਜੀ। ਹਾਂ, ਤੁਸੀਂ ਵੈਸੇ ਉੱਥੇ ਇਹੀ ਪ੍ਰਭਾਵ ਦੇਣਾ ਚਾਹੁੰਦੇ ਸੀ ਕਿ ਮੈਂ ਬੀਜੇਪੀ ਦੇ ਹੱਕ 'ਚ ਆਂ, ਪੱਖ 'ਚ ਆਂ, ਮੈਂ ਤਾਂ ਬਹੁਤ ਜ਼ੋਰ ਲਾਤਾ, ਇਸੇ ਲਈ ਸ਼ਾਇਦ ਇਹ ਗੱਲਾਂ ਮਨਕੀਰਤ ਔਲਖ ਸਾਹਿਬ ਨੇ ਬੋਲੀਆਂ ਨੇ। ਚਲੋ ਠੀਕ ਹੈ, ਬੋਲ ਦੇਣ, ਪਰ ਇੱਥੇ ਇੱਕ ਗੱਲ ਮੈਂ ਲੋਕਾਂ ਨੂੰ ਕਹਿਣੀ ਚਾਹੁੰਦਾ। ਅੱਜ ਜਦੋਂ ਪੰਜਾਬ ਦੇ ਸਮੁੱਚੀ ਕਿਸਾਨੀ ਜਿਹੜੀ ਹੈ ਉਹ ਬੀਜੇਪੀ ਸਰਕਾਰ ਦੇ ਖਿਲਾਫ ਲੜਾਈ ਲੜ ਰਹੀ ਹੈ, ਸ਼ੰਭੂ ਖਨੌਰੀ ਦੇ ਉੱਪਰ ਬੈਠੇ ਨੇ, ਮਰਨ ਵਰਤ ਰੱਖੇ ਹੋਏ ਨੇ, ਬਹੁਤ ਝੜਪਾਂ ਹੋ ਰਹੀਆਂ ਨੇ, ਉਸ ਟਾਈਮ ਦੇ ਉੱਪਰ ਮਨਕੀਰਤ ਔਲਖ ਬੀਜੇਪੀ ਦੇ ਲਈ ਪ੍ਰਚਾਰ ਕਰ ਰਿਹਾ ਹੈ। ਤਾਂ ਇਹੀ ਮਨਕੀਰਤ ਔਲਖ ਆਪਣੇ ਆਪ ਨੂੰ ਕਿਸਾਨਾਂ ਮਜ਼ਦੂਰਾਂ ਦਾ ਪੁੱਤ ਵੀ ਕਹਿੰਦਾ, ਇਹ ਇਹ ਵੀ ਕਹਿੰਦਾ ਕਿ ਅਸੀਂ ਤਾਂ ਕਿਸਾਨਾਂ ਮਜ਼ਦੂਰਾਂ ਦੇ ਸਿਰੋਂ ਪਲਦੇ ਹਾਂ। ਇਹ ਗੱਲ ਹੈ ਵੀ ਸੱਚੀ। ਮਨਕੀਰਤ ਔਲਖ ਹੋਰਾਂ ਦੇ ਜਿਹੜੇ ਵੱਡੀ ਗਿਣਤੀ ਪਿੰਡਾਂ 'ਚ ਫੈਨ ਨੇ ਉਹ ਕਿਸਾਨੀ 'ਚੋਂ ਨੇ। ਤਾਂ ਹੁਣ ਕੀ ਕਹੋਗੇ ਮਨਕੀਰਤ ਔਲਖ ਨੂੰ ਜਿਹੜਾ ਜਾ ਕੇ ਬੀਜੇਪੀ ਦੇ ਲਈ ਪ੍ਰਚਾਰ ਕਰ ਰਿਹਾ? ਹੌਬੀ ਧਾਲੀਵਾਲ ਜਿਹੜਾ ਅੱਜ ਬੀਜੇਪੀ ਚਲਿਆ ਗਿਆ, ਫਿਲਮੀ ਅਦਾਕਾਰ ਹੈ। ਪਹਿਲਾਂ ਜਦੋਂ ਤਿੰਨ ਖੇਤੀ ਕਾਨੂੰਨਾਂ ਤੇ ਮੋਰਚਾ ਲੱਗਿਆ ਸੀ ਤਾਂ ਹੌਬੀ ਧਾਲੀਵਾਲ ਦਿੱਲੀ ਕਿਸਾਨ ਮੋਰਚੇ 'ਚ ਕਿਸਾਨਾਂ ਦੇ ਹੱਕ 'ਚ ਪਹੁੰਚਿਆ। ਮੈਂ ਵੀ ਉੱਥੇ ਉਹਦੀ ਇੰਟਰਵਿਊ ਕੀਤੀ ਤਾਂ ਉਦੋਂ ਉਹਨੇ ਬੜੀਆਂ ਤਿੱਖੀਆਂ ਗੱਲਾਂ ਬੋਲੀਆਂ ਸੀ ਮੋਦੀ ਸਰਕਾਰ ਨੂੰ ਤੇ ਡਿਕਟੇਟਰ, ਤਾਨਾਸ਼ਾਹ, ਬੜਾ ਕੁਝ ਬੋਲਤਾ ਸੀ, ਡਾਇਲੋਗ ਸੱਟਣੇ ਸੀਗੇ, ਉਹ ਟਕਾ ਟਕਾ ਸੱਟੇ ਸੀ। ਤੇ ਉਸ ਤੋਂ ਬਾਅਦ ਉਹ ਹੌਬੀ ਧਾਲੀਵਾਲ ਖੁਦ ਹੀ ਬੀਜੇਪੀ ਚਲਾ ਗਿਆ। ਉਦੋਂ ਤਾਂ ਕੈਪਟਨ ਅਮਰਿੰਦਰ ਵੀ, ਸੁਨੀਲ ਜਾਖੜ ਵੀ, ਆਹ ਰਵਨੀਤ ਬਿੱਟੂ ਪਾਰਲੀਮੈਂਟ ਅੱਗੇ ਬੈਠਾ ਰਿਹਾ ਉਦੋਂ ਧਰਨਾ ਲਾ ਕੇ ਵੀ ਕਿਸਾਨਾਂ ਦੇ ਉਲਟ ਕਿਉਂ ਬੀਜੇਪੀ ਸਰਕਾਰ ਹੈ। ਤੇ ਮਨਪ੍ਰੀਤ ਬਾਦਲ ਉਹ ਵੀ। ਤੇ ਤੁਸੀਂ ਦੇਖੋ ਅੱਜ ਇਹ ਸਾਰੇ ਦੇ ਸਾਰੇ ਨਾਂ ਕਿੱਥੇ ਨੇ? ਬੀਜੇਪੀ 'ਚ। ਜਾਖੜ ਵੀ, ਕੈਪਟਨ ਵੀ, ਬਿੱਟੂ ਵੀ, ਮਨਪ੍ਰੀਤ ਬਾਦਲ ਵੀ, ਸਾਰੇ ਦੇ ਸਾਰੇ ਉੱਥੇ ਬੈਠੇ ਨੇ, ਉਧਰ ਸਲਾਹਾਂ ਦੇ ਰਹੇ ਨੇ, ਉਧਰ ਸਪੋਰਟ ਕਰ ਰਹੇ ਨੇ। ਅੱਜ ਫੇਰ ਜਿਹੜਾ ਤਿੰਨ ਖੇਤੀ ਕਾਨੂੰਨਾਂ ਦਾ ਖਰੜਾ ਉਹ ਬੀਜੇਪੀ ਵਾਪਸ ਲੈ ਆਈ ਹੈ। ਬੀਜੇਪੀ ਉਹ ਨੀਤੀਆਂ, ਉਹ ਪਾਲਿਸੀਆਂ ਹਰ ਹਾਲ ਲਾਗੂ ਕਰਨਾ ਚਾਹੁੰਦੀ ਹੈ, ਪਰ ਜਿਹੜੀ ਜਿਹੜੀ ਸਾਡੀ ਸਮਝ ਹੈ ਉਹ ਅਜੇ ਉਸ ਪੱਧਰ ਤੇ ਨਹੀਂ ਪਹੁੰਚੀ। ਮਨਕੀਰਤ ਔਲਖ ਵਰਗੇ ਲੋਕ ਨੇ ਜਿਹੜੇ ਉਹ ਬੀਜੇਪੀ ਦੇ ਪੂਰੇ ਪੱਖ ਤੇ ਹੱਕ ਦੇ ਵਿੱਚ ਖੜੇ ਨੇ। ਇਸ ਤੋਂ ਅਗਲੀ ਖਬਰ ਹੈ, ਪੰਜਾਬ ਦੇ ਵਿੱਚ ਅੱਜ ਇੱਕ ਵਧੀਕ ਡਿਪਟੀ ਕਮਿਸ਼ਨਰ ਦੀ ਮੀਟਿੰਗ ਪੰਜਾਬ ਸਰਕਾਰ ਨੇ ਲਈ ਹੈ, ਜਿਹਦੇ 'ਚ ਇਹ ਹੁਕਮ ਕੀਤੇ ਗਏ ਨੇ ਕਿ ਜੇਕਰ ਕੋਈ ਕਰਮਚਾਰੀ, ਸਰਕਾਰੀ ਮੁਲਾਜ਼ਮ ਦਾ ਅਧਿਕਾਰੀ ਜਿਹੜਾ ਮਤਲਬ ਸੇਵਾ ਕਾਨੂੰਨ ਹੈ, ਉਹਦੀਆਂ ਸ਼ਰਤਾਂ ਨੇ ਵੀ ਆਹ ਕੰਮ ਮਹੀਨੇ 'ਚ ਪੱਕਾ ਹੋਊਗਾ, ਆਹ ਕੰਮ ਪੈਂਤੀ ਦਿਨਾਂ 'ਚ ਹੋਊਗਾ, ਆਹ ਚਾਲੀ ਦਿਨਾਂ 'ਚ ਹੋਊਗਾ, ਜੇ ਨਿਰਧਾਰਤ ਕੰਮਾਂ ਦੇ ਦਿਨਾਂ ਦੇ ਵਿੱਚ ਕੋਈ ਅਧਿਕਾਰੀ, ਕਰਮਚਾਰੀ, ਮੁਲਾਜ਼ਮ ਕੰਮ ਕਰਕੇ ਲੋਕਾਂ ਦਾ ਨਹੀਂ ਦਿੰਦਾ ਜਾਂ ਜਨਤਾ ਨੂੰ ਉਹ ਇਸ ਤੋਂ ਵੱਧ ਕੰਮ ਤੇ ਚੱਕਰ ਲਵਾਉਂਦਾ, ਤਾਂ ਫਿਰ ਉਹਦੇ ਉੱਪਰ ਪੰਜ ਹਜ਼ਾਰ ਦਾ ਜੁਰਮਾਨਾ ਤੇ ਹੋਰ ਕਾਰਵਾਈ ਹੋ ਸਕਦੀ ਹੈ। ਇਹ ਗੱਲ ਅੱਜ ਆਖੀ ਗਈ ਹੈ ਤੇ ਨਾਲੇ ਵਧੀਕ ਡਿਪਟੀ ਕਮਿਸ਼ਨਰਾਂ ਨੂੰ ਇਹ ਹੁਕਮ ਦਿੱਤੇ ਗਏ ਨੇ ਕਿ ਮੁਲਾਜ਼ਮਾਂ ਦੇ ਉੱਪਰ, ਕਰਮਚਾਰੀਆਂ ਦੇ ਉੱਪਰ ਧਿਆਨ ਰੱਖੋ, ਚੈੱਕ ਰੱਖੋ, ਇੰਜ ਨਾ ਹੋਵੇ ਕਿ ਉਹ ਲੋਕਾਂ ਦੇ ਕੰਮ ਨਾ ਕਰਨ। ਇਹ ਗੱਲਾਂ ਆਖੀਆਂ ਗਈਆਂ, ਪਰ ਇੱਥੇ ਚੱਲਦਾ ਕੀ ਹੈ ਤੁਸੀਂ ਦੇਖੋ, ਜਿਹਨੂੰ ਮਰਜ਼ੀ ਪੁੱਛ ਲਓ, ਜਿਹੜੇ ਕੰਮ ਕਰਨ ਦੇ ਲਈ ਤੀਹ ਦਿਨ ਰੱਖੇ ਨੇ, ਉਹ ਬਹੁਤੇ ਲੋਕਾਂ ਦੇ ਉਹ ਕੰਮ ਇੱਥੇ ਸਾਲ-ਸਾਲ ਲਟਕੇ ਰਹਿੰਦੇ ਨੇ। ਇਹ ਸੇਵਾ ਕਾਨੂੰਨ ਬਣੇ ਤਾਂ ਬਹੁਤ ਟਾਈਮ ਹੋ ਗਿਆ ਹੈ, ਲਾਗੂ ਕਿੱਥੇ ਹੋ ਰਿਹਾ ਹੈ? ਕਿੰਨੇ ਅਧਿਕਾਰੀਆਂ ਜਾਂ ਮੁਲਾਜ਼ਮਾਂ ਨੂੰ ਹੁਣ ਤੱਕ ਪੰਜ ਹਜ਼ਾਰ ਦਾ ਜੁਰਮਾਨਾ ਪਾਇਆ ਗਿਆ ਕੰਮ ਦੇਰ ਕਰਨ ਕਰਕੇ? ਕਿਤੇ ਨਹੀਂ ਪਾਇਆ ਗਿਆ। ਹੁਣ ਅੱਜ ਫੇਰ ਜਦੋਂ ਇਹ ਦੁਹਰਾਇਆ ਗਿਆ, ਵੇਖਾਂਗੇ ਕਿੰਨੇ ਕੁ ਮੁਲਾਜ਼ਮਾਂ ਜਾਂ ਕਰਮਚਾਰੀਆਂ ਨੂੰ ਪੰਜ ਹਜ਼ਾਰ ਰੁਪਏ ਜੁਰਮਾਨਾ ਪਾਇਆ ਜਾਂਦਾ ਹੈ। ਵੈਸੇ ਸਾਨੂੰ ਨਹੀਂ ਲੱਗਦਾ ਪਾਇਆ ਜਾਊਗਾ, ਤੁਹਾਨੂੰ ਲੱਗਦਾ? ਤੁਹਾਨੂੰ ਲੱਗਦਾ ਤੇ ਆਪਣਾ ਕਮੈਂਟ ਤੁਸੀਂ ਜ਼ਰੂਰ ਲਿਖ ਦਿਓ। ਮੈਂ ਤਾਂ ਇਹ ਕਹਿਣਾ ਕਿ ਇੱਥੇ ਅੰਨੀ ਪੀਂਦੀ ਤੇ ਕੁੱਤੇ ਚੱਟਦੇ ਨੇ, ਸਰਕਾਰਾਂ ਬੇਖਬਰ ਨੇ, ਜਾਣਦੀਆਂ ਸਭ ਕੁਝ ਨੇ ਪਰ ਬੇਕਦਰ ਨੇ। ਕਦਰ ਸਿਰਫ ਵੋਟਾਂ ਵੇਲੇ ਲੋਕਾਂ ਦੀ ਕਰਦੇ ਨੇ, ਅੱਗੇ ਪਿੱਛੇ ਲੋਕਾਂ ਦੀ ਕੋਈ ਕਦਰ ਨਹੀਂ। ਅੱਗੇ ਪਿੱਛੇ ਜਨਤਾ ਧੱਕੇ ਖਾਵੇ ਤੇ ਜਿੱਧਰ ਮਰਜ਼ੀ ਜਾਵੇ, ਭਾਵੇਂ ਢੱਠੇ ਖੂਹ 'ਚ ਡਿੱਗੇ, ਕਿਸੇ ਨੂੰ ਕੋਈ ਲੈਣਾ ਦੇਣਾ ਨਹੀਂ। ਹੁਣ ਦਿੱਲੀ 'ਚ ਵੋਟਾਂ ਨੇ ਤੇ ਦਿੱਲੀ 'ਚ ਸਾਰੀਆਂ ਪਾਰਟੀਆਂ ਇਦਾਂ ਦੇ ਦੰਦ ਲੈ ਕੇ ਗਈਆਂ ਹੋਈਆਂ ਨੇ, ਜਿਹੜੇ ਦੰਦ ਦੂਜੇ ਸੂਬਿਆਂ 'ਚ ਜਿੱਥੇ ਵੋਟਾਂ ਪੈ ਚੁੱਕੀਆਂ ਨੇ ਉੱਥੇ ਨਹੀਂ ਉਹ ਦੰਦ ਰਹੇ, ਉਹ ਦੰਦ ਇਕੱਲੇ ਦਿੱਲੀ 'ਚ ਨੇ। ਹਾਥੀ ਦੇ ਦੰਦ ਦਿਖਾਉਣ ਲਈ ਹੋਰ ਤੇ ਖਾਣ ਲਈ ਹੋਰ, ਇਹ ਤੁਸੀਂ ਸੁਣਿਆ ਹੋਣਾ, ਪਰ ਸੱਚੀ ਮੁੱਚੀ ਦਿੱਲੀ 'ਚ ਦੇਖ ਲਓ, ਹਾਥੀ ਦੇ ਦੰਦ ਦਿਖਾਉਣ ਲਈ ਇਸ ਟਾਈਮ ਦਿੱਲੀ 'ਚ ਨੇ ਤੇ ਖਾਣ ਵਾਲੇ ਉਹ ਜਿੱਥੇ ਵੋਟਾਂ ਪੈ ਚੁੱਕੀਆਂ ਨੇ, ਅਸਲੀ ਦੰਦ ਉੱਥੇ ਨੇ। ਤੁਸੀਂ ਦੇਖੋ ਜਿਹੜੇ ਐਲਾਨ ਦਿੱਲੀ ਦੀਆਂ ਵੋਟਾਂ ਦੇ ਵਿੱਚ ਵੱਖ-ਵੱਖ ਪਾਰਟੀਆਂ ਕਰ ਰਹੀਆਂ ਨੇ, ਦੂਜੇ ਸੂਬਿਆਂ 'ਚ ਉਹ ਐਲਾਨ ਕਿਉਂ ਨਹੀਂ ਕੀਤੇ ਜਾ ਰਹੇ? ਜਿੱਥੇ ਇਹਨਾਂ ਦੀਆਂ ਆਪਣੀਆਂ ਸਰਕਾਰਾਂ ਨੇ, ਜਿੱਥੇ ਸਰਕਾਰਾਂ ਬਣੀਆਂ ਹੋਈਆਂ ਨੇ, ਉੱਥੇ ਕੀ ਕਾਰਨ ਹੈ ਕਿ ਦਿੱਲੀ ਵਾਲੇ ਕੰਮ ਨਹੀਂ ਕਰ ਸਕਦੇ?
ਹੁਣ ਤੁਸੀਂ ਦੇਖੋ, ਬੀਜੇਪੀ ਨੇ ਐਲਾਨ ਕੀਤਾ ਦਿੱਲੀ ਦੇ ਵਿੱਚ ਵੀ ਜੇ ਸਾਡੀ ਸਰਕਾਰ ਬਣ ਗਈ ਤਾਂ ਅਸੀਂ ਹਰ ਇੱਕ ਔਰਤ ਨੂੰ ਪ੍ਰਤੀ ਮਹੀਨਾ ਪੱਚੀ ਸੌ ਰੁਪਈਆ ਦੇਵਾਂਗੇ, ਤੇ ਹਰਿਆਣਾ 'ਚ ਬੀਜੇਪੀ ਦੀ ਸਰਕਾਰ ਹੈ, ਹੋਰ ਕਿੰਨੇ ਸੂਬੇ 'ਚ ਬੀਜੇਪੀ ਦੀਆਂ ਸਰਕਾਰਾਂ ਨੇ, ਉੱਥੇ ਕਿਉਂ ਨਹੀਂ ਬੀਜੇਪੀ ਦਿੰਦੀ? ਨਹੀਂ ਦੇਣਗੇ। ਆਮ ਆਦਮੀ ਪਾਰਟੀ ਦਿੱਲੀ 'ਚ ਆਖੀ ਜਾਂਦੀ ਹੈ ਪੁਜਾਰੀਆਂ ਨੂੰ ਅਠਾਰਾਂ ਹਜ਼ਾਰ ਰੁਪਈਆ, ਗ੍ਰੰਥੀ ਸਿੰਘਾਂ ਨੂੰ ਵੀ ਅਠਾਰਾਂ ਹਜ਼ਾਰ ਮਹੀਨਾ ਤੇ ਔਰਤਾਂ ਨੂੰ ਇੱਕੀ ਸੌ ਰੁਪਈਆ ਮਹੀਨਾ ਕਹਿ ਰਹੇ ਨਾ, ਪਰ ਪੰਜਾਬ 'ਚ ਇਹਨਾਂ ਦੀ ਸਰਕਾਰ ਹੈ, ਪੰਜਾਬ 'ਚ ਗ੍ਰੰਥੀ ਸਿੰਘ ਵੀ ਹੈਗੇ ਨੇ ਤੇ ਪੁਜਾਰੀ ਵੀ ਹੈਗੇ ਨੇ, ਇੱਥੇ ਚਵਾਨੀ ਦਿੱਤੀ ਜਾਂਦੀ ਹੈ। ਔਰਤਾਂ ਨੂੰ ਦਿੱਲੀ 'ਚ ਫਿਰ ਇੱਕੀ ਸੌ ਰੁਪਈਆ ਮਹੀਨਾ ਦੇਣ ਦੀ ਗੱਲ ਆਮ ਆਦਮੀ ਪਾਰਟੀ ਕਰ ਰਹੀ ਹੈ, ਪੰਜਾਬ 'ਚ ਕਿਉਂ ਨਹੀਂ ਦੇ ਰਹੇ? ਪੰਜਾਬ 'ਚ ਸਰਕਾਰ ਹੈ, ਨਾਲੇ ਇੱਕ ਹਜ਼ਾਰ ਰੁਪਈਆ ਮਹੀਨਾ ਕਿਹਾ ਸੀਗਾ, ਹੁਣ ਉਹ ਕਿੱਧਰ ਗਿਆ? ਸੋ ਇਹ ਗੱਲਾਂ ਸੋਚਣ ਵਾਲੀਆਂ ਨੇ, ਵਿਚਾਰਨ ਵਾਲੀਆਂ ਨੇ, ਵਿਚਾਰਨੀਆਂ ਚਾਹੀਦੀਆਂ ਨੇ। ਜਦੋਂ ਤੱਕ ਲੋਕ ਇਹ ਗੱਲਾਂ ਸੋਚਣ ਵਿਚਾਰਨ ਨਹੀਂ ਲੱਗਦੇ, ਉਦੋਂ ਤੱਕ ਕੱਖ ਨਹੀਂ ਬਣਨਾ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV. ਬਹੁਤ ਮਿਹਰਬਾਨੀ।